ਫੜ ਲਓ ਫੜ ਲਓ ਫੜ ਲਓ ਫੜ ਲਓ ਫੜ ਲਓ। ਹਾਏ ਜੱਫੀ ਵਾਲੀ ਸੀ।
ਆਂਟੀ ਨੇ ਫਟਾਫਟ ਸਾਰੀ ਮੂੰਹ ਚ ਪਾ ਲਈ। ਮੱਥਾ ਟੇਕ ਦੇ। ਵਾਹਿਗੁਰੂ। ਇਹ ਕਹਿੰਦੇ ਅਸੀਂ ਪਾਈਪ ਨਾਲ ਨਹਾ ਕੇ ਆਉਣਾ ਵਾ ਫੇਰ ਰੋਟੀ ਖਾ ਕੇ ਨਹਾ ਕੇ ਆਉਣਗੇ ਪਾਈਪ ਦੇ ਨਾਲ।
ਹਾਂਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪਾਪਾ ਦੇ ਬੈਸਟ ਫਰੈਂਡ ਦੇ ਘਰੇ ਉਹਨਾਂ ਦੇ ਬੇਬੀ ਬॉय ਹੋਇਆ ਤੇ ਸਿਹਰੇ ਬੰਨਣ ਦੀ ਰਸਮ ਸੀਗੀ ਤਾਂ ਕਰਕੇ ਅਸੀਂ ਆਏ ਸੀ। ਸਾਰੇ ਜਾਣੇ ਬੈਠੇ ਨੇ।
ਆਹੋ। ਹਾਂ।
ਮੰਮੀ ਨੂੰ ਮੇਰੇ ਫੋਨ 'ਚ ਘੱਟ ਹੁੰਦੀ ਹੈ ਇਹਨੇ ਸਬਸਕ੍ਰਾਈਬ ਕੀਤਾ ਨਾ ਚੈਨਲ ਨੂੰ ਉਹਦੇ ਕਰਕੇ ਕਲੋਜ਼
ਹਾਂ। ਨਾਲ ਦੀ ਨਾਲ ਹੀ ਆ।
ਨੰਦ ਤੇ ਭਰਜਾਈਆਂ ਬੈਠੀਆਂ ਨੇ। ਉਧਰ ਬਾਕੀ ਸਾਰੇ ਗੈਸਟ ਬੈਠੇ ਨੇ।
ਤੇਰੇ ਬੰਨੇ ਗਏ ਸਾਡੇ ਆਉਣ ਤੋਂ ਪਹਿਲਾਂ।
ਜਿਹੜੇ ਸਾਡੇ ਆਉਣ ਤੋਂ ਪਹਿਲਾਂ ਹੀ ਬੰਨੇ ਗਏ ਅਸੀਂ ਲੇਟ ਹੋ ਗਏ ਸੀ।
ਲੇਟ ਹੋ ਆਂਟੀ ਨੇ ਫਟਾਫਟ ਸਾਰੀ ਮੂੰਹ ਚ ਪਾ ਲਈ। Gulab ਜਾਮਣ। ਪਰੇ ਹੋਈ ਕਮਲ ਪਰੇ ਹੋਈ। ਸਾਰੇ ਮੂੰਹ ਚ ਪਾ ਲਈ ਫਟਾਫਟ। ਇੱਕ ਹੋਰ ਲੈ ਕੇ ਆਓ। ਆਂਟੀ ਨੇ ਬਹੁਤ Gulab ਜਾਮਣ ਖਾਧੀਆਂ ਅੱਜ। ਮੈਂ ਕਹਿੰਦੀ ਮੈਂ ਕਹਿੰਦੀ ਨਹੀਂ ਨਹੀਂ ਬਸ 10 11 ਖਾ ਗਈ। ਤਾਂ ਹੀ ਕੈਮਰੇ ਸਾਹਮਣੇ ਨਹੀਂ ਖਾਂਦੀ।
ਹਾਂਜੀ ਅਦਬ ਆ ਗਿਆ ਹੁਣ ਇੱਧਰ। ਆ ਬੈਠੇ ਉਹਦੇ ਮੰਮਾ ਤੇ ਆ ਅਦਬ।
ਮੂੰਹ ਲਾਲ ਕਰ ਲੈਂਦਾ।
ਨਾ ਹੱਥੋਂ ਮੂੰਹ ਨਿਕਾ ਜਾਈ ਆ।
ਹਾਂਜੀ। ਵੀਰਾ ਨਾ ਵੀਰਾ ਨਾ ਹਾਂ ਕੋਈ ਨਾ ਫੜ ਲਓ ਫਿਰ। ਫੜ ਲਓ ਫੜ ਲਓ ਫੜ ਲਓ ਫੜ ਲਓ ਫੜ ਲਓ। ਹਾਏ ਜੱਫੀ ਵਾਲੀ ਸੀ ਸਿਮਰਤ ਨੇ ਤਾਂ ਨਾ ਹਜੇ ਇੰਨਾ ਪਿਆਰ ਕੀਤਾ ਨਾ ਤਾਂ ਡਰੇ ਵੀ ਮੇਰੇ ਦੰਦੀ ਨਾ ਵੱਢੇ। ਮੈਂ ਚੁੰਬੜੀ ਜਾਵੇ ਇਹਨੂੰ ਆ ਜਾ ਨਾ ਆ ਜਾ ਖਿੱਚ ਖਿੱਚ ਲੈ ਕੇ ਗਈ।
ਲਓ ਜੀ ਰੋਟੀ ਖਾਣ ਚੱਲੇ ਹੁਣ। ਰੋਟੀ ਰੋਟੀ ਖਾ ਕੇ ਫਿਰ ਚੱਲਾਂਗੇ ਵਾਪਸ। ਆ ਵੀਰੇ ਦੇ ਦੋਸਤ ਦੀ ਮੰਮੀ ਆ ਉਹ ਉਹਨਾਂ ਦੇ ਵਾਈਫ ਆ ਅੱਗੇ ਵਾਲੇ।
ਆਹ ਕਟਰੀਨਾ ਕੈਫ
ਲਾਡੀ ਵੀਰੇ ਦੇ ਉਹ ਵੀਰਾ ਗਿਆ ਹੈ ਬਾਹਰ। ਆ ਬੇਟੀਆਂ ਨੇ ਇਹਨਾਂ ਦੀਆਂ।
ਛੱਡ ਤੂੰ ਇੱਧਰ ਇੱਧਰ ਦੇ ਭੂਆ ਜੀ ਭੂਆ ਜੀ ਵੀਡੀਓ ਬਣਾਉਂਦੇ ਆ ਅਸੀਂ ਚੱਲੀ ਰੋਟੀ ਖਾਣ।
ਉਹ ਕਹਿੰਦੀ ਪਹਿਲਾਂ ਮੈਂ ਮੈਂ ਖਾਣਾ ਜਾ ਕੇ ਮੁੱਕ ਨਾ ਜਾਵੇ ਸਮਾਨ।
ਪਰਸ ਦੇ ਦੇ।
ਪਰਸ ਨੂੰ ਚੜ ਰੋਟੀ ਖਾਣ ਲੱਗੇ ਜੀ ਅਸੀਂ ਹੁਣ।
ਹਾਂਜੀ ਹੁਣ ਰੋਟੀ ਖਾ ਰਹੇ ਸੀਗੇ ਭੂਆ ਜੀ ਹੁਣੀ ਵੀ ਅਸੀਂ ਵੀ।
ਮੇਰੇ ਖੰਘ ਹੀ ਬਹੁਤ ਆ।
ਖਾਂਗੀ ਬਹੁਤ ਹੋ ਗਈ ਭੂਆ ਜੀ ਨੂੰ।
ਮਾੜਾ ਜਿਹਾ ਖਾ ਕੇ ਜਲਦੀ ਖੰਘ ਆ ਜਾਂਦੀ ਆ।
ਬਾਹਲੀ ਛੇੜਨ ਲੱਗ ਗਈ ਹੁਣ ਤਾਂ।
ਕੁਛ ਨਹੀਂ ਖਾ ਹੁੰਦਾ।
ਇੱਧਰ ਆ ਟੱਪੀ ਜਾਂਦੇ ਆ। ਆ ਇੱਕ ਇੱਧਰ ਭੜੋਲੂ ਜਿਹਾ ਬੈਠਾ। ਇੱਧਰ ਅਸੀਂ ਖਾ ਰਹੇ ਹਾਂ ਰੋਟੀ। ਫੇਰ ਛੇੜ ਪਈ ਸੀ। ਟੇਕ ਗਈ ਹੁਣ। ਹੇਜ਼ਲ। ਹਾਂ ਮੇਰੀ ਚਿੜੀ।
ਹੇਜਲ ਪਾਰੀ ਕਰਦੇ ਪਾਰੀ ਕਰਦੇ
ਪਾਣੀ ਕੱਢ ਆ।
ਤੂੰ ਵੀ ਚਲਾ ਲੈ ਸੌ ਰੁਪਈਆ ਦੇ ਦੀ।
ਬਾਅਦ ਚ ਕਰਾਂਗਾ।
ਕਰਨਾ ਬਾਜਨ ਪਾਰੀ ਕਰਦੇ ਪਾਰੀ ਕਰਦੇ
ਪਾਰੀ ਕਰਦੇ ਪਾਰੀ।
ਹੇਜ਼ਲ।
ਪਾਰੀ ਕਰਦੇ ਪਾਰੀ ਕਰਦੇ
ਪਰੀ ਕਰ ਦੋ ਬੀਜੀ ਦੇ। ਖੇਡਦੀ ਆ ਉਹ ਹਜੇ।
ਆ ਆ ਵਿੱਚ ਪਾਤਾ ਆ ਵਿੱਚ ਪਾਤਾ।
ਓ।
ਮੱਥਾ ਟੇਕ ਦੇ ਮੱਥਾ।
ਮੱਥਾ ਟੇਕ ਦੇ
ਪਿੱਛੇ ਹੋ ਗਏ ਪਿੱਛੇ।
ਮੱਥਾ ਟੇਕ ਦੇ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਕਿਵੇਂ ਕਰਦੇ ਹੁੰਦੇ ਆ ਹੇਜ਼ਲ?
ਸਤਿ ਸ਼੍ਰੀ ਅਕਾਲ ਕਿਵੇਂ ਕਰਦੇ ਆ ਸਤਿ ਸ਼੍ਰੀ ਅਕਾਲ ਕਰਦੇ ਹੇਜਲ ਸਤਿ ਸ਼੍ਰੀ ਅਕਾਲ
ਨਹੀਂ ਹੁਣ ਉਹਦਾ ਮੂਡ ਨਹੀਂ ਹਜੇ।
ਮੈਂ ਜਵਾਕਾਂ ਨੂੰ ਵੀ ਬੋਲਣ ਲੱਗ ਜਾਂਦਾ ਜਵਾਕਾਂ ਨੂੰ ਹਚਕਾ ਹਚਕਾ ਆਟੋਮੈਟਿਕ ਹੀ ਬੰਦਾ ਉਵੇਂ ਹੋ ਜਾਂਦਾ ਨਾ।
ਇੱਧਰ ਇੱਧਰ ਇੱਧਰ।
ਲੰਜਰੀ ਇਹ ਮਿੱਟੀ ਕਰਦੇ
ਹੇਜਲ ਪਾਰੀ ਕਰਦੇ ਪਾਰੀ ਪਾਰੀ ਕਰਦੇ
ਉਹ ਬਸ ਕੀ ਕਰੇਂਗਾ?
ਉਹ ਦੋਸਤ ਦਾ ਬਣੂਗੀ
ਅਰੇ ਪਾਣੀ ਕਰ ਦੇ ਬੱਤ ਪਾਣੀ ਕਰ ਦੇ ਪਾਣੀ ਕਰ ਦੇ ਪਾਣੀ ਕਰ ਦੇ ਪਾਣੀ ਪਾਣੀ ਕਰ ਦੇ।
ਉਹ ਮਾਮਾ ਜੀ ਦਾ ਫੋਨ ਯੁਵਰਾਜ ਦਾ ਦੇਖੀ ਆ ਦੇ ਨਿਕਲ ਆ ਦੇ।
ਗੀਤਾ।
ਚੱਕੀ ਨਾ ਚੱਕੀ ਨਾ।
ਉਹ ਕਹਿੰਦੇ ਚੱਕ ਕੇ।
ਹਾਂਜੀ ਰੋਟੀ ਖਾਣ ਲੱਗਿਆ ਹੁਣ ਰਾਤ ਦੀ ਉਧਰੋਂ ਆ ਗਏ ਸੀਗੇ। ਵੀਰੇ ਦੇ ਦੋਸਤ ਦੇ ਘਰੋਂ ਤੋਂ ਬਾਅਦ ਆ ਕੇ ਵਲੌਗ ਬਣਿਆ ਹੀ ਨਹੀਂ ਹੋ ਗਏ ਅਸੀਂ ਉਧਰੋਂ ਲੇਟ ਹੋ ਗਏ। ਸਵੇਰੇ ਕੰਮ ਕੁਮ ਕਰਕੇ ਨਹੀਂ ਫਿਰ ਆ ਕੇ ਕੰਮ ਕੁਮ ਜੇ ਕਰਨ ਲੱਗੇ ਮਾੜਾ ਮੋਟਾ। ਤੇ ਫਿਰ ਆਇਆ ਦੇ ਘਰੇ ਜਾਏ ਆਏ ਥੋੜਾ ਥੋੜਾ ਟਾਈਮ ਤੇ ਹੁਣ ਬਸ ਰੋਟੀ ਖਾਣ ਲੱਗੇ ਆ।
ਤੂੰ ਮੰਨਦਾ ਯਾਰ
ਇੱਕ ਮਟਰ ਪਨੀਰ ਦੀ ਸਬਜ਼ੀ ਹੈ ਗਾਜਰ ਮਟਰਾਂ ਦੀ ਸਬਜ਼ੀ ਹੈ ਇੱਕ ਦਾਲ ਆ ਦਹੀਂ ਆ ਸਲਾਦ ਰੋਟੀ।
ਮੱਝਾਂ ਵਾਂਗੂ ਚੱਲ।
ਅਸੀਂ ਭੂਆ ਭਤੀਜੀ ਇਕੱਠੀਆਂ ਖਾਣ ਲੱਗੀਆਂ ਅੱਜ ਰੋਟੀ ਦੋਨੇ ਜਾਣੀਆਂ। ਤੇ ਉਹ ਨਿਆਣੇ ਖਾਂਦੇ ਬੈਠੇ ਇੱਧਰ। ਇਹ ਕਹਿੰਦੇ ਅਸੀਂ ਪਾਈਪ ਨਾਲ ਨਹਾ ਕੇ ਆਉਣਾ ਵਾ ਫਿਰ ਰੋਟੀ ਖਾ ਕੇ ਨਹਾ ਕੇ ਆਉਣਗੇ ਪਾਈਪ ਦੇ ਨਾਲ।
ਪੈਪ ਨਾਲ
ਪਾਈਪ ਨਾਲ ਨਵਾਉਣਗੇ ਇਹਨਾਂ ਨੂੰ ਪ੍ਰੈਸ਼ਰ ਨਾਲ।
ਥੋੜੇ ਕੇ ਕੁੱਟ ਕੱਟ ਕੇ ਪੈਪ ਨਾਲ ਲਵਾਉਣਾ। ਓਏ ਨਹੀਂ ਆਉਣੀ ਕਟਿੰਗ ਬਲਰ ਕਰਨਾ ਬਲਰ ਤੋਂ ਬਹੁਤ ਬੇਕਾਰ ਲੱਗਦਾ ਹੁੰਦਾ।